ਚੈਕਿੰਗ ਤੋਂ ਬਾਅਦ ਅਣਪਛਾਤਿਆਂ ਦੇ ਮਾਮਲੇ ਦਰਜ ਕੀਤੇ ਜਾਂਦੇ ਨੇ ਜਾਂ ਚੱਕੀਆਂ ਦੇ ਵਿੱਚੋਂ ਮੋਬਾਈਲ ਮਿਲਦੇ ਨੇ।
ਉਹਦੇ 'ਚ ਨੌ ਮੋਬਾਈਲ ਬਰਾਮਦ ਕੀਤੇ ਗਏ ਹੈ, ਕੁਝ ਸ਼ੱਕੀ ਵਸਤੂਆਂ ਨੇ, ਉਹਨਾਂ ਨੂੰ ਜਾਂਚ ਲਈ ਭੇਜਿਆ ਜਾ ਰਿਹਾ ਤੇ ਪੰਜ ਵੱਖ-ਵੱਖ ਮੁਕੱਦਮੇ ਦਰਜ ਕੀਤੇ।
ਵੱਖ-ਵੱਖ ਦਾਅਵੇ ਕੀਤੇ ਜਾਂਦੇ ਨੇ ਕਿ ਉਰੇ ਸਿਕਿਉਰਿਟੀ ਲੱਗੀ ਪਈ ਹੈ, ਅੰਦਰ ਸਿਕਿਉਰਿਟੀ ਲੱਗੀ ਪਈ ਹੈ, ਬਾਹਰ ਸਿਕਿਉਰਿਟੀ ਲੱਗੀ ਪਈ ਹੈ। ਅਸੀਂ ਵੀ ਪੰਜ ਮਾਮਲੇ ਦਰਜ ਕੀਤੇ ਨੇ, ਜਿਹੜੇ ਕਿ ਦਸ ਮੋਬਾਈਲ ਬਰਾਮਦ ਹੋਏ ਨੇ। ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ on air ਨਾਲ, ਮੈਂ ਹਾਂ ਚਰਨਜੀਤ ਜੋਸ਼ੀ। ਇਸ ਵੇਲੇ ਦੀ ਪਟਿਆਲਾ ਦੀ ਕੇਂਦਰੀ ਜੇਲ੍ਹ ਤੋਂ ਵੱਡੀ ਖਬਰ ਆ ਰਹੀ ਹੈ ਕਿ ਵੱਖ-ਵੱਖ ਕੈਦੀ ਔਰ ਹਵਾਲਾਤੀਆਂ ਤੋਂ ਦਸ ਦੇ ਕਰੀਬ ਮੋਬਾਈਲ ਜਿਹੜੇ ਕਿ ਮਿਲੇ ਨੇ। ਤਸਵੀਰ ਤੁਹਾਨੂੰ ਇਸ ਟਾਈਮ ਦਿਖਾ ਰਹੇ ਹਾਂ, ਕੇਂਦਰੀ ਜੇਲ੍ਹ ਪਟਿਆਲਾ ਦੀ ਇਹ ਤਸਵੀਰ ਹੈ। ਬੇਸ਼ੱਕ ਗੇਟ ਜਿਹੜਾ ਕਿ ਬੰਦ ਪਿਆ, ਮੁਲਾਕਾਤ ਲਈ ਆ ਰਹੇ ਨੇ, ਪਰ ਜਿਹੜੀ ਜ਼ਿਲ੍ਹਾ ਪੁਲਿਸ ਵੱਲੋਂ ਔਰ ਜੇਲ੍ਹ ਪ੍ਰਸ਼ਾਸਨ ਵੱਲੋਂ ਕੱਲ ਜਿਹੜੀ ਕਿ ਚੈਕਿੰਗ ਕੀਤੀ ਗਈ, ਬੈਰਕ ਨੰਬਰ ਦੋ, ਬੈਰਕ ਨੰਬਰ ਛੇ, ਨੌ, ਬੈਰਕ ਨੰਬਰ ਜਾਂ ਚੱਕੀਆਂ ਦੇ ਵਿੱਚ ਜਿਹੜੀ ਚੈਕਿੰਗ ਕੀਤੀ ਗਈ, ਉਸ ਦੇ ਵਿੱਚ ਕੁਝ ਕੈਦੀ ਤੇ ਕੁਝ ਹਵਾਲਾਤੀਆਂ ਤੋਂ ਦਸ ਦੇ ਕਰੀਬ ਜਿਹੜੇ ਕਿ ਛੋਟੇ ਮੋਬਾਈਲ ਮਿਲੇ ਨੇ। ਬਹੁਤ ਵੱਡੀ ਗੱਲ ਹੈ, ਕਿਉਂਕਿ ਜੇਲ੍ਹ ਪ੍ਰਸ਼ਾਸਨ ਲੱਖ ਲੱਖ ਦਾਅਵੇ ਕਰਦਾ ਹੈ ਕਿ ਸਾਡੇ ਸੁਰੱਖਿਆ ਪ੍ਰਬੰਧ ਪੂਰੇ ਨੇ, ਪਰ ਇਹ ਦਸ ਮੋਬਾਈਲ ਮਿਲਣੇ ਬਹੁਤ ਵੱਡੀ ਗੱਲ ਹੈ ਇੱਕੋ ਦਮ ਚੈਕਿੰਗ ਦੇ ਵਿੱਚ। ਇਸ ਸੰਬੰਧੀ ਥਾਣਾ ਤ੍ਰਿਪੜੀ ਦੇ ਐਸਐਚਓ ਪ੍ਰਦੀਪ ਬਾਜਵਾ ਨੇ ਵੀ ਸਾਡੇ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਅਸੀਂ ਵੀ ਪੰਜ ਮਾਮਲੇ ਦਰਜ ਕੀਤੇ ਨੇ, ਜਿਹੜੇ ਕਿ ਦਸ ਮੋਬਾਈਲ ਬਰਾਮਦ ਹੋਏ ਨੇ। ਪਰ ਜੇਲ੍ਹ ਪ੍ਰਸ਼ਾਸਨ ਦੀਆਂ ਇਹ ਜਿਹੜੀਆਂ ਕਿ ਮੋਬਾਈਲ ਮਿਲਣੇ ਜਾਂ ਨਸ਼ੀਲੇ ਕੋਈ ਪਦਾਰਥ ਮਿਲਣੇ, ਕੋਈ ਵੀ ਜਿਹੜੀਆਂ ਨਸ਼ੀਲੀਆਂ ਵਸਤੂਆਂ ਹੈਗੀਆਂ ਉਹ ਮਿਲਦੀਆਂ, ਜੇਲ੍ਹ ਦੀ ਸੁਰੱਖਿਆ ਚਿੰਨ੍ਹ ਨੂੰ ਬਹੁਤ ਵੱਡੀ ਸਵਾਲੀਆ ਨਿਸ਼ਾਨ ਖੜੇ ਕਰਦਾ, ਕਿਉਂਕਿ ਵੱਖ-ਵੱਖ ਦਾਅਵੇ ਕੀਤੇ ਜਾਂਦੇ ਨੇ ਕਿ ਉਰੇ ਸਿਕਿਉਰਿਟੀ ਲੱਗੀ ਪਈ ਹੈ, ਅੰਦਰ ਸਿਕਿਉਰਿਟੀ ਲੱਗੀ ਪਈ ਹੈ, ਬਾਹਰ ਸਿਕਿਉਰਿਟੀ ਲੱਗੀ ਪਈ ਹੈ, ਪਰ ਮੋਬਾਈਲ ਕਿਵੇਂ ਜਾ ਰਹੇ ਨੇ? ਬਹੁਤ ਵੱਡੀ ਇਹ ਗੱਲ ਹੈਗੀ ਹੈ, ਬਹੁਤ ਵੱਡੀ ਇਹ ਵਿਸ਼ਾ ਹੈਗਾ ਜੇਲ੍ਹ ਦੇ ਉੱਪਰ ਸਵਾਲੀਆ ਨਿਸ਼ਾਨ ਹੈ ਕਿ ਮੋਬਾਈਲ ਕਿਵੇਂ ਜਾ ਰਹੇ ਨੇ। ਮੋਬਾਈਲ ਜਾਂਦੇ ਨੇ, ਚੈਕਿੰਗ ਹੁੰਦੀ ਹੈ, ਚੈਕਿੰਗ ਤੋਂ ਬਾਅਦ ਅਣਪਛਾਤਿਆਂ ਦੇ ਮਾਮਲੇ ਦਰਜ ਕੀਤੇ ਜਾਂਦੇ ਨੇ ਜਾਂ ਚੱਕੀਆਂ ਦੇ ਵਿੱਚੋਂ ਮੋਬਾਈਲ ਮਿਲਦੇ ਨੇ। ਪਰ ਕੱਲ੍ਹ ਦੀ ਚੈਕਿੰਗ ਦੇ ਦੌਰਾਨ ਦਸ ਮੋਬਾਈਲ ਮਿਲਣੇ ਜੇਲ੍ਹ ਦੀ ਸਵਾਲੀਆ ਜਿਹੜੀ ਕਿ ਜੇਲ੍ਹ ਪ੍ਰਸ਼ਾਸਨ ਤੇ ਸਵਾਲੀਆ ਨਿਸ਼ਾਨ ਲੱਗਦਾ। ਸੋ ਪੁਲਿਸ ਵੱਲੋਂ ਬੇਸ਼ੱਕ ਮਾਮਲੇ ਦਰਜ ਕੀਤੇ ਗਏ ਨੇ ਵੱਖ-ਵੱਖ ਕੈਦੀ ਔਰ ਵੱਖ-ਵੱਖ ਹਵਾਲਾਤੀਆਂ ਦੇ, ਉਹਨਾਂ ਦੀ ਜਾਂਚ ਪੜਤਾਲ ਹੋਏਗੀ ਅੱਗੇ ਤੱਕ ਕਿ ਜਿਹੜੇ ਸਿੰਮ ਹੈ, ਕਿਸ ਦੇ ਨਾਂ ਤੇ ਸਿੰਮ ਹੈ ਜਾਂ ਕਿਸ ਦੇ ਨਾਂ ਤੇ ਮੋਬਾਈਲ ਹੈ, ਇਹ ਤਾਂ ਜਾਂਚ ਤੋਂ ਬਾਅਦ ਹੀ ਪਤਾ ਚੱਲੇਗਾ। ਕੇਂਦਰੀ ਜੇਲ੍ਹ ਪਟਿਆਲਾ ਵਿਖੇ ਜੇਲ੍ਹ ਪ੍ਰਸ਼ਾਸਨ ਵੱਲੋਂ ਔਰ ਪੁਲਿਸ ਦੇ ਨਾਲ ਰਲ ਕੇ ਇੱਕ ਤਲਾਸ਼ੀ ਮੁਹਿੰਮ ਅਭਿਆਨ ਚਲਾਇਆ ਗਿਆ, ਜਿਸ ਦੇ ਵਿੱਚ ਹਵਾਲਾਤੀ ਤੇ ਕੈਦੀਆਂ ਤੋਂ ਬਹੁਤ ਹੀ ਭਾਰੀ ਦਰ 'ਚ ਮੋਬਾਈਲ ਮਿਲੇ ਨੇ। ਸਾਡੇ ਨਾਲ ਨੇ ਥਾਣਾ ਤ੍ਰਿਪੜੀ ਦੇ ਮੁਖੀ ਇੰਸਪੈਕਟਰ ਪ੍ਰਦੀਪ ਬਾਜਵਾ ਜੀ। ਬਾਜਵਾ ਸਾਹਿਬ, ਕਿੰਨੀਆਂ ਕੁ ਐਫ ਆਈ ਆਰ ਲਾਂਚ ਹੋਈਆਂ ਔਰ ਕਿੰਨੇ ਕੁ ਮੋਬਾਈਲ ਇਹਨਾਂ ਤੋਂ ਮਿਲੇ?
ਇਹ ਜੀ ਸਾਡੇ ਐਸਐਸਪੀ ਸਾਹਿਬ ਸ਼੍ਰੀ ਨਾਨਕ ਸਿੰਘ ਜੀ ਆਈਪੀਐਸ, ਉਹਨਾਂ ਦੀਆਂ ਡਾਇਰੈਕਸ਼ਨ ਦੇ ਆਧਾਰ ਤੇ ਜੇਲ੍ਹ ਅਧਿਕਾਰੀਆਂ ਨਾਲ ਮਿਲ ਕੇ ਤਲਾਸ਼ੀ ਮੁਹਿੰਮ ਚਲਾਈ ਗਈ ਸੀ। ਉਹਦੇ ਵਿੱਚ ਭਾਰੀ ਸਫਲਤਾ ਮਿਲੀ ਹੈ। ਉਹਦੇ 'ਚ ਨੌ ਮੋਬਾਈਲ ਬਰਾਮਦ ਕੀਤੇ ਗਏ ਹੈ, ਕੁਝ ਸ਼ੱਕੀ ਵਸਤੂਆਂ ਨੇ, ਉਹਨਾਂ ਨੂੰ ਜਾਂਚ ਲਈ ਭੇਜਿਆ ਜਾ ਰਿਹਾ ਤੇ ਪੰਜ ਵੱਖ-ਵੱਖ ਮੁਕੱਦਮੇ ਦਰਜ ਕੀਤੇ ਗਏ।
ਹਵਾਲਾਤੀ ਤੇ ਕੈਦੀਆਂ ਤੋਂ ਹੀ ਮਤਲਬ ਮਿਲੇ?
ਬਿਲਕੁਲ ਜੀ, ਇਹ ਹਵਾਲਾਤੀ ਕੈਦੀਆਂ ਤੋਂ ਮਿਲਿਆ ਹੈ। ਕੁਝ ਜਗ੍ਹਾ ਤੇ ਜ਼ਮੀਨ ਜਿਹੜੀ ਪੋਲੀ ਪੋਲੀ ਕੀਤੀ ਹੋਈ ਸੀ, ਉਹਨਾਂ ਦੀ ਪਟਾਈ ਕਰਕੇ ਉਹਦੇ ਚੋਂ ਚੈੱਕ ਕੀਤਾ ਗਿਆ ਤੇ ਹਾਈਟੈਕ ਯੰਤਰਾਂ ਨਾਲ ਜਿਹੜੀ ਇਹ ਜੇਲ੍ਹ ਦੀ ਤਲਾਸ਼ੀ ਕੀਤੀ ਗਈ ਹੈ ਤੇ ਇਹਦੇ ਵਿੱਚ ਹੁਣ ਇਹਨੂੰ ਹਾਈਟੈਕ ਅੱਗੇ ਇਹਦੀ ਜਿਹੜੀ ਤਫਤੀਸ਼ ਹੈ, ਜਾਂਚ 'ਚ ਲਿਆਂਦੀ ਜਾਏਗੀ। ਉਹਦੇ 'ਚ ਜਿਨ੍ਹਾਂ ਜਿਨ੍ਹਾਂ ਦੀ ਸ਼ਮੂਲੀਅਤ ਪਾਈ ਗਈ, ਉਹਨਾਂ ਦੇ ਖਿਲਾਫ ਵੀ ਅੱਗੋਂ ਬਣਦੀ ਕਾਰਵਾਈ ਕੀਤੀ ਜਾਵੇਗੀ।
ਪਟਿਆਲਾ ਤੋਂ on air ਦੇ ਨਾਲ ਚਰਨਜੀਤ ਜੋਸ਼ੀ ਦੀ ਰਿਪੋਰਟ।